Shambhu border ਤੇ ਤੇ ਖਨੌਰੀ ਬਾਰਡਰ ਦੇ ਉੱਪਰ। ਖਨੌਰੀ ਬਾਰਡਰ ਦੇ ਉੱਪਰ ਅੱਜ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਸੌ ਇੱਕ ਸੌ ਇੱਕ ਕਿਸਾਨ ਸੀਗਾ, ਉਹਨਾਂ ਦੇ ਉੱਪਰ ਫੇਰ ਅਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਉਹਦੇ 'ਚ ਕੁਝ ਕਿਸਾਨ ਜ਼ਖਮੀ ਹੋਏ। ਉਸ ਦੇ ਨਾਲ ਹੀ ਜਿਹੜਾ ਖਨੌਰੀ ਬਾਰਡਰ ਹੈ, ਉੱਥੇ ਜਿਹੜਾ ਜਿਹੜੇ ਆਪਣੇ ਆਗੂ ਨੇ Dallewal, ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਐਂਟਰ ਕਰ ਗਿਆ, ਸਤਾਰ੍ਹਵੇਂ 'ਚ। ਉਹਨਾਂ ਦੀ ਸਿਹਤ ਜਿਹੜੀ ਆ ਉਹ ਲਗਾਤਾਰ ਖਰਾਬ ਹੋ ਰਹੀ ਹੈ ਤੇ ਸੁਪਰੀਮ ਕੋਰਟ ਨੇ ਵੀ ਕੱਲ੍ਹ ਜਿਹੜਾ ਇੱਕ ਦਿਨ ਪਹਿਲਾਂ ਕਿਹਾ ਸੀਗਾ ਕਿ ਉਹਨਾਂ ਦੀ ਸਿਹਤ, ਉਹਨਾਂ ਨੂੰ ਉਹਨਾਂ ਦੀ ਜਾਨ ਬਚਾਉਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਕਿਹਾ ਵੀ ਫੋਰਸੀਬਲੀ ਕੁਝ ਨਹੀਂ ਦੇਣਾ ਚਾਹੀਦਾ ਤੇ ਹਰਿਆਣਾ ਪੁਲਿਸ ਨੇ ਵੀ ਕਿਹਾ ਸੀਗਾ ਵੀ ਇਹ ਪੰਜਾਬ ਸਰਕਾਰ ਨੂੰ ਇਲਾਜ ਕਰਾਉਣਾ ਚਾਹੀਦਾ ਉਹਨਾਂ ਦਾ ਤਾਂ ਕਿ ਉਹ ਆਪਣੀ ਜਾਨ ਨਾ ਗੁਆ ਬੈਠਣ, ਤੇ ਉਹਨਾਂ ਦੀ ਹਾਲਤ ਜਿਹੜੀ ਲਗਾਤਾਰ ਪਤਲੀ ਹੁੰਦੀ ਜਾ ਰਹੀ ਹੈ। ਤੇ ਰਕੇਸ਼ ਟਿਕੈਤ ਵੀ ਕੱਲ੍ਹ ਉੱਥੇ ਆਏ ਸੀਗੇ, ਉਹਨਾਂ ਨੇ ਯੂਨਿਟੀ ਦੀ ਅਪੀਲ ਕੀਤੀ। ਪੰਜਾਬ ਦੀਆਂ ਬਾਕੀ ਜਿਹੜਾ ਐਸਕੇਐਮ ਹੈ ਉਹ ਵੀ ਲਗਾਤਾਰ ਇਸ ਗੱਲ ਲਈ ਯਤਨਸ਼ੀਲ ਹੈ ਕਿ ਏਕਤਾ ਹੋਵੇ, ਜੇ ਏਕਤਾ ਨਹੀਂ ਹੁੰਦੀ ਤੇ ਗੱਲ ਅੱਗੇ ਨਹੀਂ ਤੁਰਨੀ। ਤੁਸੀਂ ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਉਹ ਸੋਲਾਂ ਦਿਨ ਨਹੀਂ ਹੋ ਗਏ, ਅਠਾਰਾਂ ਤੇ ਅੱਜ ਉੱਨੀਵਾਂ ਦਿਨ ਹੈਗਾ।
ਹਾਂ, ਅਠਾਰਾਂ ਦਿਨ ਹੋ ਗਏ। ਹੂੰ
ਹਾਂ, ਅਠਾਰਾਂ ਦਿਨ ਹੋ ਗਏ ਤੇ ਕਿਉਂਕਿ ਨਵੰਬਰ ਦਾ ਬ- ਬੈਠਾ ਉਹ ਅਹ, ਛੱਬੀ ਨਵੰਬਰ ਕਿ ਕਿੰਨੇ ਨਵੰਬਰ
ਹਾਂ, ਛੱਬੀ ਨਵੰਬਰ ਦਾ ਚਾਰ ਦਿਨ ਉਹ ਤੇ ਚੌਦਾਂ ਅੱਜ ਦੇ, ਤੇ ਅਠਾਰਾਂ ਦਿਨ ਹੀ ਹੋ ਗਏ, ਅਠਾਰਵਾਂ ਦਿਨ ਅੱਜ
ਹਾਂ ਹਾਂ, ਅਠਾਰਾਂ ਅਠਾਰਾਂ ਦਿਨ ਪੂਰੇ ਹੋ ਗਏ ਆ। ਹਾਂ, ਅਠਾਰਵਾਂ ਦਿਨ ਹੈ, ਹਾਲਤ ਉਹਦੀ ਖਰਾਬ ਹੈ, ਕਾਫੀ ਖਰਾਬ ਹੈ ਤੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਉਹਨੂੰ ਸਪੋਰਟ ਵੀ ਨਹੀਂ ਮਿਲ ਰਹੀ ਦੂਸਰੇ ਵੱਲੋਂ। ਜਦੋਂ ਟਿਕੈਤ ਆਇਆ ਸੀਗਾ ਤੇ ਟਿਕੈਤ ਨੇ ਕੋਈ ਸਪੋਰਟ ਨਹੀਂ ਕੀਤੀ। ਉਹ ਕਹਿੰਦਾ ਵੀ ਆਪਾਂ ਇਹ ਗੱਲ ਮਸਲਾ ਤਾਂ ਹੱਲ ਹੋਊਗਾ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਵੀਹ ਤੇ ਇੱਕੀ ਵਾਲੇ ਸਾਲਾਂ ਵਾਂਗੂ ਦੋ ਹਜ਼ਾਰ ਵੀਹ ਇੱਕੀ 'ਚ ਜਿਵੇਂ ਇਕੱਠੇ ਹੋਏ ਸੀ ਐਂ ਇਕੱਠੇ ਹੋਣ। ਉਹ ਫੇਰ ਗੱਲ ਨੂੰ ਉਸੇ ਲੈਵਲ ਤੇ ਛੱਡ ਗਏ। ਪਰ ਇਹਨਾਂ ਦੇ ਦਸ ਮਹੀਨੇ ਹੋ ਗਏ ਬੈਠਣ ਨੂੰ, ਕੋਈ ਜਥੇਬੰਦੀ ਇਹਨਾਂ ਨਾਲ ਨਹੀਂ ਆਈ।
ਨਾ।
ਇਹ ਵੀ ਇਹ ਦੇਖਣਾ, ਇਹਨਾਂ ਨਾਲ ਰਿਵਿਊ ਕੀਤਾ ਸਾਡੇ ਕੀ ਗੱਲ ਹੈ, ਇਹ ਆਪਣਾ ਹੀ ਸਾਰਾ ਕੁਝ ਕਰੀ ਜਾਂਦੇ ਆ। ਫਿਰ ਤੁਸੀਂ ਇਹ ਦੇਖੋ ਵੀ ਆਹ ਹੁਣ ਸ਼ਹੀਦੀ ਜਥੇ ਵਾਲਾ ਇਹ ਇੱਥੇ ਆਪਦੀ ਪ੍ਰੈਸ ਕਾਨਫਰੰਸ, ਜਿਹੜਾ ਪੰਧੇਰ ਆ, ਸਰ sarwan singh pandher, ਇਹ ਆਪਦੀ ਜਥੇਬੰਦੀ ਦਾ
ਆ ਮਰਜੀਵੜਿਆਂ ਦਾ ਜਥਾ।
ਮਰਜੀਵੜਿਆਂ ਦਾ ਜਥਾ ਭੇਜਦਾ, ਆਪਦੀ ਪ੍ਰੈਸ ਕਾਨਫਰੰਸ ਵੱਖਰੀ ਕਰਦਾ, ਉਧਰ Dallewal ਆਪਦੀ ਪ੍ਰੈਸ ਕਾਨਫਰੰਸ ਉੱਥੇ ਕਰੀ ਜਾਂਦਾ, ਦੋਨਾਂ ਵਿੱਚ ਖਨੌਰੀ ਬਾਰਡਰ ਤੇ ਕਰੀ ਜਾਂਦਾ, ਦੋਨਾਂ ਵਿੱਚ ਕੋਈ ਤਾਲਮੇਲ ਵੀ ਨਹੀਂ ਦਿਖਾਈ ਦਿੰਦਾ ਵੀ ਦੋਨਾਂ 'ਚ ਕੋਈ ਤਾਲਮੇਲ ਹੈ। ਤੁਸੀਂ ਦੋਨਾਂ 'ਚ ਤਾਲਮੇਲ ਨਹੀਂ ਹੈ ਹਜੇ ਤੱਕ ਲੱਗ ਰਿਹਾ, ਤੇ ਦੂਜੀਆਂ ਜਥੇਬੰਦੀਆਂ ਜਿਹੜੀਆਂ ਐਸਕੇਐਮ ਵਾਲੀਆਂ ਕਿਵੇਂ ਆ ਜਾਣਗੀਆਂ? ਬੱਤੀ ਜਥੇਬੰਦੀਆਂ ਸੀ ਉਹਦੇ 'ਚ, ਉਹਦੇ ਚੋਂ ਕੁਝ ਬੰਦੇ ਆਪਣੀ ਇੰਡੀਵਿਜੂਅਲ ਕਪੈਸਿਟੀ ਵਿੱਚ ਆਉਂਦੇ ਜਿਨ੍ਹਾਂ ਕੋਲ ਵੈਸੇ ਹੀ ਕੋਈ ਬਹੁਤਾ ਬਹੁਤਾ ਕੋਈ ਫਾਲੋਇੰਗ ਹੈ ਨਹੀਂ, ਉਹ ਬੰਦੇ ਆ ਗਏ ਆ। ਪਟਿਆਲੇ ਤੋਂ ਇੱਕ ਦੋ ਬੰਦੇ ਕੱਲ੍ਹ ਆ ਕੇ ਮਿਲ ਗਏ ਜਿਹੜੇ ਲੀਡਰ ਐਸਕੇਐਮ ਦੇ ਆ। ਉਹ ਜਾਤੀ ਕਪੈਸਿਟੀ 'ਚ ਆਪਣੀ ਮਿਲ ਜਾਤੀ ਹਸੀਅਤ 'ਚ ਮਿਲ ਕੇ ਜਾਂਦੇ ਆ, ਮਿਲ ਜਾਂਦੇ ਆ, ਪਰ ਉਹਨਾਂ ਨੂੰ ਕੋਲੇ ਕੋਈ ਮੈਂਡੇਟ ਨਹੀਂ ਹੈ ਐਸ ਕੇ ਐਮ ਦਾ ਵੀ ਇਹਦੀ ਮਦਦ ਕਰਨੀ ਹੈ। ਜਿਹੜੀ ਲੁਧਿਆਣੇ ਪਿੱਛੇ ਜੇ ਮੀਟਿੰਗ ਹੋਈ ਹੈ ਤਿੰਨ ਚਾਰ ਦਿਨ ਪਹਿਲਾਂ, ਉਹਦੇ 'ਚ ਉਹਨਾਂ ਨੇ ਬਿਲਕੁਲ ਹੀ ਉਂਝ ਠੀਕ ਹੈ ਕੰਸਰਨ ਜ਼ਾਹਰ ਕੀਤਾ ਵੀ ਉਹਦੀ ਡੈਥ ਨਹੀਂ, ਉਹਨੂੰ ਬਚਾਉਣਾ ਚਾਹੀਦਾ, ਇਹ ਗੱਲਾਂ ਤਾਂ ਜਿਹੜੀਆਂ ਸਰਸਰੀ ਜਾਂ ਰਸਮੀ ਗੱਲਾਂ ਹੁੰਦੀਆਂ ਕੀਤੀਆਂ, ਪਰ ਇਹ ਨਹੀਂ ਕਿਹਾ ਵੀ ਅਸੀਂ ਜਾ ਕੇ ਹੁਣ ਜੁਆਇੰਟ ਸਟੇਟਮੈਂਟ ਦੇ ਕੇ ਉਹਨੂੰ ਅਸ਼ੋਰ ਕਰਦੇ ਹਾਂ ਜਾਂ ਕਹਿੰਦੇ ਹਾਂ ਵੀ ਵਾਪਸ ਘਰੇ ਛੱਡੇ ਇਸੇ ਤੇ ਜੂਸ ਪਿਆਉਣੇ ਆ ਜਾ ਕੇ। ਇਹ ਲੀਡਰ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਕਿਉਂਕਿ ਆਪਸ ਵਿੱਚ ਦੀ ਬਿਟਰਨੈਸ ਬਹੁਤ ਹੈ ਇਹਨਾਂ ਦੀ ਸਾਰਿਆਂ ਦੀ ਆਪਸ ਵਿੱਚ ਦੀ ਪਹਿਲਾਂ ਤੋਂ। ਜਿਹੜੀ ਛੇ ਮੈਂਬਰੀ ਕਮੇਟੀ ਬਣਾਈ ਸੀ ਇਹਨਾਂ ਨੇ ਜਦੋਂ ਸ਼ੁਰੂ ਸ਼ੁਰੂ ਚ ਫਰਵਰੀ ਵਿੱਚ, ਐਸੇ ਸਾਲ ਫਰਵਰੀ ਚ ਜਦੋਂ ਲਾਇਆ ਸੀ ਮੋਰਚਾ, ਉਹ ਉਹਦਾ ਵੀ ਇਕੱਠੇ ਹੋ ਜਾਓ ਸਾਰੇ, ਉਹ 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 ਤਾਂ ਅੱਗੇ ਨਹੀਂ ਚੱਲ ਸਕੀ। ਉਹਦੀਆਂ ਚਲੋ ਕਿਹਦਾ ਕੀ ਕਸੂਰ ਆ, ਅਸੀਂ ਇਹਦੇ ਚ ਨਹੀਂ ਜਾਂਦੇ, ਉਹਦਾ ਕੋਈ ਵੀ ਕੋਈ ਵੀ ਸਿੱਟਾ ਨਹੀਂ ਸੀ ਨਿਕਲਿਆ। ਇਸ ਕਰਕੇ ਇਹ ਜਿਹੜਾ ਅੱਡ ਅੱਡ ਕਰੀ ਜਾਂਦੇ ਆ, ਨਾਲੇ ਮਸਲਾ ਬਹੁਤ ਵੱਡਾ ਹੈ, ਜਿਹੜੀ ਐਮ ਐਸ ਪੀ ਦਾ ਲੀਗਲਾਈਜ਼ ਕਰਨਾ ਸਾਰੇ ਦੇਸ਼ ਦੇ ਕਿਸਾਨਾਂ ਦਾ ਮਸਲਾ, ਇੱਥੇ ਦੋ ਦੋ ਲੀਡਰ ਕਿਵੇਂ ਉਹਨੂੰ ਸਾਲਵ ਕਰਾ ਲੈਣਗੇ, ਇਹ ਵੀ ਲੋਕ ਪੁੱਛਦੇ ਆ ਸਾਰੀ ਗੱਲ ਤੇ। ਤੇ ਵੀ ਇਹ ਤੁਸੀਂ ਹੱਠ ਧਰਮੀ ਤੋਂ ਇਲਾਵਾ ਕੋਈ ਪੋਲੀਟੀਕਲ ਸਿਆਣਪ ਹੈ ਨਹੀਂ, ਜਿਹੜੇ ਕੁਝ ਬੰਦੇ ਤੁਹਾਡੇ ਨਾਲ ਆਇਆ ਵੀ ਐਵੇਂ ਉਹਨਾਂ ਨੂੰ ਧੱਕ ਦਿੱਤਾ ਜਾਂਦਾ ਇੱਧਰ ਉੱਧਰ, ਇਹ ਵੀ ਨਹੀਂ ਸੀ ਕਰਨਾ ਚਾਹੀਦਾ। ਇਸ ਕਰਕੇ ਸਥਿਤੀ ਬਹੁਤ ਹਾਸੋਹੀਣੀ ਜਿਹੀ ਕਰੀ ਬੈਠੇ ਆ ਇਹ ਸਾਰਾ, ਤੇ ਕੋਈ ਸਪੋਰਟ ਨਹੀਂ ਮਿਲ ਰਹੀ ਇਹਨਾਂ ਨੂੰ, ਮੈਂ ਤਾਂ ਇਹੀ ਸਮਝਦਾ। ਹਾਂਜੀ,
ਤੇ ਅੱਗੇ ਕਿਵੇਂ ਚੱਲੇਗਾ, ਕਿਵੇਂ ਜਾਨ ਬਖਸ਼ੀ ਜਾਏਗੀ ਉਹਨਾਂ ਦੀ, ਜਿਹੜੀ ਇਹ ਜਾਨ ਬਚੇਗੀ ਕਿਵੇਂ Dallewal ਸਾਹਿਬ ਦੀ?
ਇਸ ਤੋਂ ਵੀ ਹਾਂ ਇਸ ਤੋਂ ਵੀ ਅੱਗੇ ਦੀ ਗੱਲ ਇਹ ਹੈ ਵੀ ਤੁਸੀਂ ਲੀਡਰੀ ਲੀਡਰੀ ਚਮਕਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਕਰਦੇ ਹੋ, ਆਪਦੀ ਲੀਡਰੀ ਚਮਕਾਉਂਦੇ ਹੋ, ਦੂਜਿਆਂ ਨੂੰ, ਹੁਣ ਦੂਜਿਆਂ ਦੀਆਂ ਮੰਗਾਂ ਲੈ ਕੇ ਇਹ ਬੈਠੇ ਸੀ ਸਾਰੇ। ਐਮ ਐਸ ਪੀ ਦਾ ਜਾਂ ਜਾਂ ਜਿਹਨੇ ਤਿੰਨ ਬਿੱਲ ਵਾਪਸ ਕਰਾਏ ਸੀ, ਉਹ ਉਹ ਉਸ ਕਰਵਾਏ ਤਾਂ ਐਸ ਕੇ ਐਮ ਨੇ ਸੀ, ਇਹ ਤਾਂ ਵਿੱਚ ਸ਼ਾਮਲ ਵੀ ਨਹੀਂ ਸੀ ਉਸ ਤਰੀਕੇ ਨਾਲ, ਤੇ ਇਹ ਲੈ ਕੇ ਉਹਨਾਂ ਦੀ ਮੰਗ ਨੂੰ ਬੈਠ ਗਏ।
ਸਿੱਧੂ ਸਾਹਿਬ, ਇੱਕ ਬੜੀ ਰੌਚਕ ਗੱਲ ਇਹ ਹੈਗੀ ਆ ਵੀ ਛੱਬੀ ਤਰੀਕ ਨੂੰ, ਛੱਬੀ ਨਵੰਬਰ ਨੂੰ Dallewal ਸਾਹਿਬ ਜਿਹੜਾ ਨਾ jagjit singh dallewal, ਉਹ ਮਰਨ ਵਰਤ ਰੱਖਦੇ ਆ।
ਇਹ ਲੀਡਰ
ਪੱਚੀ ਤਰੀਕ ਨੂੰ ਕੇਂਦਰ ਸਰਕਾਰ ਜਿਹੜੀ ਆ ਉਹ ਤਿੰਨੇ ਖੇਤੀ ਕਾਨੂੰਨਾਂ ਨੂੰ ਨਵੇਂ ਸਿਰਿਓਂ ਇੱਕ ਡਰਾਫਟ ਜਾਰੀ ਕਰ ਦਿੰਦੀ ਹੈ। ਫਿਰ ਇਹਨਾਂ ਦੇ ਜਿਹੜਾ ਅੰਦੋਲਨ ਆ ਉਹਦਾ ਕੀ ਇੰਪੈਕਟ ਹੈ?
ਕੋਈ ਅੰਦੋਲਨ ਦਾ ਕੋਈ ਇੰਪੈਕਟ ਨਹੀਂ, ਉਹਨਾਂ ਦੀ ਕਿਵੇਂ ਹਿੰਮਤ ਸੀ ਵੀ ਉਹ ਉਧਰ ਉਧਰ ਇੱਧਰ ਜਥੇ ਵੀ ਭੇਜ ਰਹੇ ਆ, ਜਥੇ ਤਾਂ ਚਲੋ ਛੇ ਦਸੰਬਰ ਤੋਂ ਭੇਜੇ ਆ, ਤੇ ਉਧਰ ਉਧਰ ਉਹ ਵਰਤ ਤੇ ਬੈਠਾ ਹੈਗਾ, ਤੇ ਉਦਣ ਹੀ ਉਹ ਡਾਕੂਮੈਂਟ ਆ ਜਾਂਦਾ, ਤੀਹ ਬੱਤੀ ਪੇਜ ਦਾ ਡਾਕੂਮੈਂਟ ਆ, ਤੇ ਸਾਰੇ ਸਟੇਟਾਂ ਨੂੰ ਡਾਇਰੈਕਸ਼ਨ ਹੈ ਉਹਦੇ ਵਿੱਚ ਵੀ ਇਹ ਐਗਰੀਕਲਚਰ ਮਾਰਕੀਟਿੰਗ ਦੇ ਉੱਤੇ ਉਹਨਾਂ ਨੇ ਇੱਕ ਪ੍ਰਪੋਜ਼ਲ ਭੇਜੀ ਹੈ ਤੇ ਸਾਰਿਆਂ ਨੂੰ ਕਿਹਾ ਵੀ ਇਸ ਪ੍ਰਪੋਜ਼ਲ ਮੁਤਾਬਕ ਤੁਸੀਂ ਕਾਨੂੰਨ ਬਣਾਓ ਆਪਦੇ ਆਪਦੇ ਸਟੇਟਾਂ ਦੇ ਵਿੱਚ। ਉਹ ਕਾਨੂੰਨ ਉਸੇ ਕਿਸਮ ਦੇ ਕਾਨੂੰਨ ਹੈ ਜਿਹੜੇ ਕਿ ਤਿੰਨ ਕਾਨੂੰਨ ਵਾਪਸ ਕੀਤੇ ਸੀਗੇ, ਉਸ ਕਿਸਮ ਦੀ ਸਾਰੀ ਹੈ ਉਹ, ਉਹਦੇ ਚ ਲੈਂਗੁਏਜ ਹੈ ਸਾਰੀ। ਉਹ ਮਾਰਕੀਟਿੰਗ ਬਣਾਓ, ਜਿਵੇਂ ਫਰਜ਼ ਕੀਤਾ ਜਿਵੇਂ ਉਹਦੇ ਵਿੱਚ ਇਹ ਇਹ ਵੱਡੀ ਗੱਲਬਾਤ ਹੈ ਵੀ ਮਾਰਕੀਟਿੰਗ ਤੁਹਾਨੂੰ ਸੁਜੈਸਟ ਕਰਨ ਦੀ ਲੋੜ ਨਹੀਂ, ਮਾਰਕੀਟਿੰਗ ਤੁਸੀਂ ਕਿਸਾਨ ਦੀ ਖੇਤ ਵਿੱਚੋਂ ਵੀ ਜਾ ਕੇ ਚੱਕ ਸਕਦੇ ਹੋ ਤੇ ਇਹ ਤੁਸੀਂ ਉਹ ਉਹ ਤੁਹਾਡੇ ਰਜਿਸਟਰ ਕਰਾਉਣ ਦੀ ਲੋੜ ਨਹੀਂ,
ਇਹ ਤਿੰਨ ਇਹ ਗੱਲ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਵੀ ਸੀਗੀ।
ਉੱਥੇ ਉੱਥੇ ਵੀ ਸੀ ਕਿ ਤੁਹਾਨੂੰ ਰਜਿਸਟਰ ਕਰਾਉਣ ਦੀ ਲੋੜ ਨਹੀਂ। ਫਿਰ ਈ ਈ ਈ ਮਾਰਕੀਟਿੰਗ ਈ ਮਾਰਕੀਟਿੰਗ ਤੇ ਹੁੰਦੀ ਹੈ ਬਿਜ਼ਨਸ ਦੇ ਵਿੱਚ ਜਾਂ ਕਿਤੇ ਪੈਸਿਆਂ ਪੂਸਿਆਂ ਦੇ ਮਾਲ ਜਾਂ ਸਟਾਕ ਮਾਰਕੀਟ 'ਚ ਹੁੰਦੀ ਹੈ। ਇੱਥੇ ਦਾ ਸਾਰਾ ਮਾਲ ਚੱਕਣਾ ਹੈਗਾ। ਈ ਮਾਰਕੀਟਿੰਗ ਕੀ ਇਹਦੇ 'ਚ ਕਰੂਗੀ? ਉਹੀ ਉਹਨਾਂ ਬਿੱਲਾਂ ਸੀ, ਇਹੀ ਇਹ ਹੁਣ ਵਾਲਿਆਂ 'ਚ ਭੇਜਤਾ ਇਹਨਾਂ ਨੇ ਈ ਮਾਰਕੀਟਿੰਗ। ਫਿਰ ਇਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਗਡਾਊਨ ਹੋਣਗੇ ਉਹ ਆਪਣੇ ਆਪ ਨੂੰ ਉਹਨਾਂ ਨੂੰ ਤੁਸੀਂ ਨੋਟੀਫਾਈ ਕਰਨ ਦੀ ਲੋੜ ਨਹੀਂ, ਆਪਣੇ ਆਪ 'ਚ ਹੀ ਉਹਨਾਂ ਨੂੰ ਤੁਸੀਂ ਮਤਲਬ ਕਿ ਵੀ ਮਾਰਕੀਟਾਂ ਸਮਝੋ। ਤੇ ਉਹ ਗਡਾਊਨ ਦੀ ਗੱਲ ਤਾਂ ਅੱਗੇ ਅਡਾਨੀ ਦੇ ਗਡਾਊਨ ਹੈ, ਸਾਰੀ ਗੱਲ ਤਾਂ ਉੱਥੇ ਹੀ ਸਮਝਿਆ ਤੇ ਮਾਰਕੀਟਿੰਗ ਸਿੱਧੀ ਉੱਥੇ ਗਡਾਊਨਾਂ ਵਿੱਚ ਹੀ ਤੁਹਾਡਾ ਮਾਲ ਤੁਸੀਂ ਭੇਜੀ ਜਾਓਗੇ। ਫਿਰ ਇਹ ਵੀ ਕਿਹਾ ਵੀ ਕਿਤੇ ਵੀ ਇੱਕ ਪਰਸੈਂਟ ਤੋਂ ਵੱਧ ਕਮਿਸ਼ਨ ਨਹੀਂ ਹੋਊਗਾ, ਉਹ ਆੜ੍ਹਤੀਏ ਵੀ ਰਗੜ ਤੇ ਇਹ ਸਾਰਾ ਕੁਝ
ਹਾਂ ਹਾਂਜੀ, ਉਹ ਇਹਦੇ ਨਾਲ ਤਾਂ ਪੰਜਾਬ ਦਾ ਜਾਂ ਹੋਰ ਸੂਬਿਆਂ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਉਹ ਵੀ ਮਾਰਿਆ ਜਾਏਗਾ, ਮਾਰਕੀਟ ਫੀਸ ਵੀ ਮਾਰੀ ਜਾਏਗੀ।
ਰੂਰਲ ਡਿਵੈਲਪਮੈਂਟ ਫੰਡ ਤਾਂ ਸਾਰਾ ਹੀ ਮਾਰਿਆ ਗਿਆ, ਰੂਰਲ ਡਿਵੈਲਪਮੈਂਟ ਫੰਡ ਤਾਂ ਗਿਆ ਆਇਆ ਸਾਰਾ। ਇਸ ਕਰਕੇ ਇੱਕ ਬਾਕੀ ਇਹ ਸੈਂਟਰਲਾਈਜ਼ਡ ਪ੍ਰੋਗਰਾਮ ਹੋ ਗਿਆ ਸਾਰਾ, ਇਹ ਤਾਂ ਸਾਰਾ ਇਸ ਕਰਕੇ ਉਦੋਂ ਵੀ ਭੈੜੇ ਤਰੀਕੇ ਨਾਲ ਸਾਰਾ ਕੁਝ ਆ ਗਿਆ। ਆਹ ਜਿਹੜਾ ਬੈਠੇ ਜਾਣਾ Dallewal ਦਾ, ਇਹਨੂੰ ਇਹਨੂੰ ਬਹਾਨਾ ਇਹ ਵੀ ਮਿਲ ਸਕਦਾ ਸੀ ਭਾਈ ਉਸ ਨੇ ਨਵੇਂ ਨਵੇਂ ਕਾਨੂੰਨ ਭੇਜਤੇ ਆ, ਨਵਾਂ ਨਵੀਆਂ ਡਾਇਰੈਕਸ਼ਨਾਂ ਭੇਜਤੀਆਂ ਸੈਂਟਰ ਨੇ, ਤੇ ਇਹ ਇਹਦੇ ਕਮ ਸੇ ਕਮ ਹਰਿਆਣਾ ਦਾ ਬੀਜੇਪੀ ਦਾ ਰੂਲਡ ਸਟੇਟ ਆ, ਉਹਨਾਂ ਨੇ ਤਾਂ ਕਰ ਹੀ ਦੇਣਾ ਹੈ ਸਾਰਾ ਕੁਝ ਹੈ। ਤੇ ਉਹਨਾਂ ਕੋਲ ਤਾਂ ਬੜੇ ਮੌਕੇ ਤੇ ਪਾਵਰ ਆ ਗਈ ਜਿਹੜੀ ਉਹਨਾਂ ਨੂੰ ਉਮੀਦ ਨਹੀਂ ਸੀ। ਹਰਿਆਣਾ ਬੀਜੇਪੀ ਨੂੰ, ਉੱਥੇ ਬੀਜੇਪੀ ਲੀਡਰ ਨੂੰ ਉਹ ਤਾਂ ਕਰ ਹੀ ਦੇਣਗੇ।
ਤੇ
ਇਸ ਕਰਕੇ ਇਹ ਹੁਣ ਸਮਝ ਨਹੀਂ ਆਉਂਦੀ ਵੀ ਇਹ ਇਹ ਉੱਥੇ ਯੂਪੀ 'ਚ ਹੋ ਜਾਊਗਾ, ਰਾਜਸਥਾਨ 'ਚ ਹੋ ਜਾਊਗਾ, ਤਿੰਨਾਂ 'ਚ ਮੋਟੇ ਲੈਵਲ ਤੇ ਇਹ ਕਾਨੂੰਨ ਆ। ਪੰਜਾਬ ਕਿਵੇਂ ਬਚਿਆ ਰਹੂਗਾ? ਤਿੰਨਾਂ 'ਚ ਬੀਜੇਪੀ ਹੈ ਤੇ ਇਹ ਚੌਥੇ 'ਚ ਬੀਜੇਪੀ ਦੇ ਹੀ, ਬੀਜੇਪੀ ਤੋਂ ਡਰਦਾ ਹੋਇਆ ਭਗਵੰਤ ਮਾਨ ਇੱਥੇ ਬੈਠਾ, ਉਹ ਤਾਂ ਕਰ ਹੀ ਦੇਊਗਾ ਸਾਰਾ ਕੁਝ। ਬਚੂ ਕਿਵੇਂ ਫਿਰ? ਇਹ ਇਹ ਜਿਹੜਾ ਬੈਠੇ ਆ ਧਰਨੇ ਤੇ ਜਾਂ ਆਹ ਸ਼ਹੀਦੀ ਜਥੇ ਭੇਜ ਰਿਹਾ, ਇਹਦਾ ਮੀਨਿੰਗ ਕੀ ਹੈ? ਇਹ ਦੇਖੇ ਤਾਂ ਸਹੀ ਵੀ ਮਸਲਾ ਤਾਂ ਐਡਾ ਵੱਡਾ ਹੋ ਗਿਆ ਤੇ ਇਸ ਕਰਕੇ ਸਮੁੱਚੇ ਲੈਵਲ ਤੇ ਇਕੱਠੇ ਹੋ ਕੇ ਕੀਤਾ ਜਾ ਸਕਦਾ। ਠੀਕ ਹੈ, ਉਹਦੀ ਜਾਨ ਬਚਾਉਣੀ ਚਾਹੀਦੀ ਹੈ, ਉਹਨੂੰ ਕਹਿਣਾ ਚਾਹੀਦਾ, ਪਰ ਸਵਾਲ ਹੈ ਵੀ ਤੁਸੀਂ ਤੁਸੀਂ ਇਸ ਲੈਵਲ ਦਾ ਆਪਣਾ ਆਪਣਾ ਸਵੈ ਨੂੰ ਉੱਚਾ ਕਰਕੇ ਇੱਥੇ ਜਿਹੜੇ ਲੀਡਰ ਤੁਰ ਜਾਂਦੇ ਆ, ਸਕੋਪ ਹੀ ਨਹੀਂ ਛੱਡਦੇ ਵੀ ਵਾਪਸ ਕਿਵੇਂ ਆਵਾਂਗੇ। ਉਹ ਉਸ ਉਸ ਪੋਜੀਸ਼ਨ ਤੇ ਦੋਨੋਂ ਪਹੁੰਚੇ ਹੋਏ ਆ। ਸਕੋਪ ਤਾਂ ਛੱਡਣਾ ਹੁੰਦਾ ਵੀ ਅਸੀਂ ਜਾਂ ਤੁਹਾਡੇ 'ਚ ਇੰਨੀ ਹਿੰਮਤ ਹੋਵੇ ਸਾਡੀ ਲੀਡਰਸ਼ਿਪ ਜਾਵੇ ਜਾਵੇ ਤੇ ਅਸੀਂ ਆਹ ਗੱਲ ਅਸੀਂ ਹੁਣ ਹਾਲਾਤ ਬਦਲੇ ਹੋਏ ਹਾਲਾਤਾਂ ਵਿੱਚ ਅਸੀਂ ਅਸੀਂ ਤਾਂ ਛੱਡਦੇ ਹਾਂ ਵਰਤ। ਤੇ ਲੋਕਾਂ ਦੀਆਂ ਅਪੀਲਾਂ ਵੀ ਹੋ ਰਹੀਆਂ ਉਹਨੂੰ।
ਇਹ ਹੈ।
ਸੋ ਅਗਲੇ ਦੋ ਤਿੰਨ ਦਿਨ, ਦੋ ਤਿੰਨ ਮੇਰਾ ਖਿਆਲ ਕਾਫੀ ਕਰੂਸ਼ਲ ਹੋਣਗੇ ਉਹਨਾਂ ਦੀ ਸਿਹਤ ਦੇ ਨੁਕਤਾ ਨਿਗਾਹ ਤੋਂ। ਦੇਖਦੇ ਹਾਂ ਕੇਂਦਰ ਸਰਕਾਰ ਕੀ ਕਦਮ ਚੁੱਕਦੀ ਹੈ। ਵੈਸੇ ਤਾਂ ਕੇਂਦਰ ਸਰਕਾਰ ਨੇ ਆਪਣਾ ਤਾਂ ਰੰਗ ਰੂਪ ਦਿਖਾ ਹੀ ਦਿੱਤਾ, ਜਿਹੜਾ ਦੁਬਾਰਾ ਖਰੜਾ ਜਿਹੜਾ ਜਾਰੀ ਕਰ ਦਿੱਤਾ। ਇਸ ਕਰਕੇ ਹੁਣ ਕੁਐਸਚਨ ਮੇਰਾ ਖਿਆਲ ਇਹ ਕਿਸਾਨ ਅੰਦੋਲਨ ਦਾ ਹੋਏਗਾ ਕਿ ਸਮੁੱਚਾ ਕਿਸਾਨ ਅੰਦੋਲਨ ਇਸ ਮੁੱਦੇ ਤੇ ਕੀ ਸੋਚਦਾ, ਇਹ ਵਿਆਪਕ ਜਿਹੜੀ ਏਕਤਾ ਉਹ ਬਣਦੀ ਕਿ ਨਹੀਂ ਬਣਦੀ, ਇਹ ਅਹਿਮ ਸਵਾਲ ਮੇਰਾ ਖਿਆਲ ਇਸ ਦੌਰ ਦਾ ਬਣ ਗਿਆ।
ਬਿਲਕੁਲ ਬਿਲਕੁਲ ਠੀਕ ਹੈ, ਇਹੀ ਅਹਿਮ ਸਵਾਲ ਹੈ, ਸਵਾਲ ਇਹੀ ਹੈ, ਇਸੇ ਤੇ ਕੰਮ ਹੋਣਾ ਚਾਹੀਦਾ। ਆਹ ਜਿਹੜੀ ਆਪਣੀ ਢਾਈ ਪਾ ਖਿਚੜੀ ਅੱਡ ਪਕਾਉਣੀ ਹੈ, ਇਹ ਇਹ ਗੱਲ ਬੰਦ ਹੋਣੀ ਚਾਹੀਦੀ ਹੈ।
ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।